ਫਾਜ਼ਿਲਕਾ ਦੀ ਤੇਲੀਆਂ ਗਲੀ ਦੇ ਵਿੱਚੋਂ ਕੁੜੀ ਤੋਂ ਮੋਬਾਈਲ ਖੋਹ ਕੇ ਮੋਟਰਸਾਈਕਲ ਸਵਾਰ ਹੋਇਆ ਫਰਾਰ, ਕੀਤੀ ਜਾ ਰਹੀ ਹੈ ਕਾਰਵਾਈ ਦੀ ਮੰਗ। ਫਾਜ਼ਿਲਕਾ ਦੀ ਤੇਲੀਆਂ ਗਲੀ ਤੋਂ ਅੱਜ ਦਿਨ ਵੀਰਵਾਰ ਨੂੰ ਸਵੇਰੇ 10 ਵਜੇ ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਇੱਕ ਕੁੜੀ ਤੋਂ ਮੋਬਾਈਲ ਖੋਹ ਕੇ ਮੋਟਰਸਾਈਕਲ ਸਵਾਰ ਫਰਾਰ ਹੋ ਗਿਆ, ਜਿਸ ਤੋਂ ਬਾਅਦ ਇੱਥੇ ਲੋਕ ਇਕੱਠੇ ਹੋ ਗਏ ਅਤੇ ਇਸ ਦੀ ਸੂਚਨਾ ਹੁਣ ਪੁਲਿਸ ਨੂੰ ਦਿੱਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਲੜਕੀ ਨੇ ਦੱਸਿਆ ਕਿ ਉਹ ਕੰਮ ਤੇ ਆ ਰਹੀ ਸੀ ਤਾਂ ਜਦੋਂ ਗਲੀ ਦੇ ਮੋੜ ਤੇ ਪਹੁੰਚੀ ਤਾਂ ਇੱਕ ਤੇਜ਼ ਰਫ਼ਤਾਰ ਦੇ ਵਿੱਚ ਆ ਰਹੇ ਮੋਟਰਸਾਈਕਲ ਸਵਾਰ ਵੱਲੋਂ ਉਸ ਦਾ ਮੋਬਾਈਲ ਖੋਹ ਲਿਆ ਗਿਆ ਅਤੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਉਸ ਦੇ ਵੱਲੋਂ ਰੌਲਾ ਪਾਇਆ ਗਿਆ ਤਾਂ ਲੋਕ ਇੱਥੇ ਇਕੱਠੇ ਹੋ ਗਏ ਅਤੇ ਲੋਕਾਂ ਵੱਲੋਂ ਉਸ ਨੂੰ ਪਕੜਨ ਦੀ ਕੋਸ਼ਿਸ਼ ਵੀ ਕੀਤੀ ਗਈ, ਲੇਕਿਨ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ, ਜਿਸ ਤੋਂ ਬਾਅਦ ਉਹ ਸੂਚਨਾ ਪੁਲਿਸ ਨੂੰ ਦਿੱਤੀ ਜਾ ਰਹੀ ਹੈ। ਉਧਰ ਇਸ ਘਟਨਾ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਖਾਸਾ ਰੋਸ ਦੇਖਣ ਨੂੰ ਮਿਲ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਆਏ ਦਿਨ ਹੀ ਘਟਨਾਵਾਂ ਹੋ ਰਹੀਆਂ ਅਤੇ ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਇਹਨਾਂ ਚੋਰਾਂ ਦੇ ਖਿਲਾਫ ਨਹੀਂ ਕੀਤੀ ਜਾ ਰਹੀ, ਜਿਸ ਦੇ ਚਲਦਿਆਂ ਲੋਕਾਂ ਵੱਲੋਂ ਖਾਸਾ ਰੋਸ ਜਤਾਇਆ ਗਿਆ। ਉਧਰ ਕੁੜੀ ਦਾ ਕਹਿਣਾ ਹੈ ਕਿ ਉਸਨੇ ਬੜੀ ਮੁਸ਼ਕਿਲ ਦੇ ਨਾਲ ਮੋਬਾਈਲ ਖਰੀਦਿਆ ਸੀ, ਜੋ ਕਿ ਹੁਣ ਚੋਰੀ ਹੋ ਗਿਆ ਹੈ, ਜਿਸ ਤੋਂ ਬਾਅਦ ਲੜਕੀ ਵੱਲੋਂ ਹੁਣ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਦੀਕਸ਼ਾ।
ਕੀ ਗੱਲ ਹੋ ਗਈ?
ਗੱਲ ਇਹ ਹੋਈ ਕਿ ਮੈਂ ਮੋੜ ਤੋਂ ਆ ਰਹੀ ਸੀ ਤੇ ਬਸ ਮੈਂ ਮੋੜ ਮੁੜਨ ਲੱਗੀ ਸੀ, ਇੰਨੀ ਦੇਰ 'ਚ ਇੱਕ ਬਾਈਕ ਤੇ ਮੁੰਡਾ ਆਇਆ, ਸਾਰਾ ਫੇਸ ਕਵਰ ਸੀ, ਵਾਈਟ ਕੋਟ ਪਾਇਆ ਉਹਨੇ, ਰੈੱਡ ਕਲਰ ਦਾ ਪਜਾਮਾ ਪਾਇਆ ਤੇ ਉਹਨੇ ਮੋੜ ਤੋਂ ਮੇਰੇ ਕੋਲੋਂ ਫੋਨ ਖੋਇਆ ਤੇ ਬਹੁਤ ਜ਼ਿਆਦਾ ਸਪੀਡ ਸੀ ਕਿ ਮਤਲਬ ਕੁਝ ਵੀ ਨਹੀਂ ਦੇਖ ਪਾਈ ਮੈਂ ਤੇ ਉਹ ਸਿੱਧਾ ਟੱਪ ਗਿਆ।
ਕਿਹੜੀ ਗਲੀ 'ਚੋਂ ਜਿਹੜਾ ਤੁਹਾਡਾ ਫੋਨ ਖੋਇਆ?
ਆਹੀ ਗਲੀ ਤੋਂ।
ਕੀ ਨਾ ਬਾਈਕ ਦਾ ਨੰਬਰ ਪਤਾ ਲੱਗਿਆ?
ਨਹੀਂ, ਬਾਈਕ ਦਾ ਨੰਬਰ ਕੁਝ ਵੀ ਨਹੀਂ ਸੀ, ਮਤਲਬ ਬਹੁਤ ਜ਼ਿਆਦਾ ਨਾ ਬਾਈਕ ਤੇਜ਼ ਸੀ ਕਿ ਨੰਬਰ ਮੈਂ ਦੇਖ ਨਹੀਂ ਪਾਈ।
ਕਿਹੜਾ ਫੋਨ ਸੀ ਤੁਹਾਡਾ?
Vivo Y20।
ਕੋਈ ਸੀਸੀਟੀਵੀ ਵੇਖੇ ਨੇ?
ਹਾਂਜੀ, ਵੇਖੇ ਨੇ, ਬਟ ਉਹਨਾਂ 'ਚ ਇੱਕ 'ਚ ਕਲੈਰਿਟੀ ਨਹੀਂ ਹੈਗੀ, ਮਤਲਬ ਮੋੜ ਕੱਟ ਰਿਹਾ ਗਲੀ ਦਾ ਤੇ ਮਤਲਬ ਦਿਸ ਨਹੀਂ ਰਹੇ, ਬਟ ਇੱਕ ਕੈਮਰੇ 'ਚ ਵੇਖਿਆ ਤਾਂ ਉਹਨਾਂ 'ਚ ਉਹਨਾਂ ਦੀ ਨੰਬਰ ਪਲੇਟ ਤਾਂ ਦਿਸ ਰਹੀ ਆ, ਬਟ ਨੰਬਰ ਕਲੀਅਰ ਨਹੀਂ ਦਿਸ ਰਿਹਾ।
ਜੀ, ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਨਹੀਂ, ਹਜੇ ਨਹੀਂ ਕੀਤੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਕਿ ਮੇਰਾ ਫੋਨ ਮੈਨੂੰ ਵਾਪਸ ਦਵਾ ਦੇਣ।
ਹਾਂ ਸਰ, ਤੁਹਾਡਾ ਕੀ ਨਾਮ ਹੈ ਜੀ?
ਓਮ ਪ੍ਰਕਾਸ਼।
ਕੀ ਗੱਲ ਕੀ ਹੋ ਗਈ ਜੀ?
ਇਹ ਗੁੜੀਆ ਆ ਰਹੀ ਸੀ ਉੱਥੋਂ ਮੋੜ ਤੋਂ, ਕੰਮ ਤੇ ਆ ਰਹੀ ਸੀ, ਡਾਕਟਰ ਹੈ ਅੱਖਾਂ ਵਾਲੇ ਤੇ, ਤੇ ਉੱਥੋਂ ਮੋੜ ਤੋਂ ਇੱਕ ਮੁੜਨ ਲੱਗੀ ਹੈ ਤੇ ਉੱਥੋਂ ਇੱਕ ਮੋਟਰਸਾਈਕਲ ਆਇਆ ਤੇਜ਼, ਬਹੁਤ ਸਪੀਡਾਂ ਤੇ ਸੀ ਤੇ ਵਾਈਟ ਕੋਟ ਪਾਇਆ ਉਹਨੇ, ਲਾਲ ਪਜਾਮਾ ਪਾਇਆ, ਮੂੰਹ ਢੱਕਿਆ ਹੋਇਆ ਸੀ ਤੇ ਇੰਨੀ ਸਪੀਡ ਨਾਲ ਲੈ ਗਿਆ ਕਿ ਅੱਗੇ ਮੋੜ ਤੇ ਜਾ ਕੇ ਗੁੜੀਆ ਦੀ ਦੁਕਾਨ ਕੋਲੋਂ ਉੱਥੇ ਡਿੱਗਣ ਲੱਗਿਆ, ਪਰ ਡਿੱਗਣ ਦਾ ਡਿੱਗਣ ਦਾ ਬਚ ਗਿਆ, ਉਹ ਭੱਜ ਗਿਆ ਯਾਨੀ ਕਿ, ਤੇ ਗੁੜੀਆ ਨੂੰ ਨਜ਼ਰ ਨਹੀਂ ਆਇਆ ਵੀ ਨੰਬਰ ਪਲੇਟ ਨਜ਼ਰ ਨਹੀਂ ਆਈ, ਇੰਨੀ ਬਹੁਤ ਸਪੀਡ ਤੇ ਮੋਟਰਸਾਈਕਲ ਲੈ ਗਿਆ ਉਹ। ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਫੋਨ ਮਿਲ ਜਾਵੇ।
ਕਿੱਥੇ ਰਹਿੰਦੇ ਕਿੱਥੇ ਤੁਸੀਂ?
ਬਾਦਲ ਕਲੋਨੀ, ਗਲੀ ਨੰਬਰ 2, ਲਾਇਬ੍ਰੇਰੀ ਦੇ ਸਾਹਮਣੇ।
ਕੋਈ ਸੀਸੀਟੀਵੀ ਵੇਖੇ ਨੇ?
ਸੀਸੀਟੀਵੀ ਨੇ ਇੱਥੇ ਹੁਣ ਖੜੇ ਆ, ਕਿਸੇ ਭਰਾ ਜੀ ਨੇ ਵਿਖਾਇਆ ਹੈ। ਉਹ ਹੱਟਾ ਕੱਟਾ ਮੁੰਡਾ ਹੈਗਾ, ਲਾਲ ਪਜਾਮਾ ਪਾਇਆ ਹੈ ਤੇ ਉਹਦੀ ਨੰਬਰ ਪਲੇਟ ਧੁੰਦਲੀ ਆ ਰਹੀ ਹੈ, ਨਜ਼ਰ ਨਹੀਂ ਆ ਰਹੀ ਕਿਉਂਕਿ ਸਪੀਡ ਤੇ ਸੀ।
ਤੇ ਲਾਲ ਪਜਾਮਾ ਪਾਇਆ, ਚਿੱਟਾ ਕੋਟ ਪਾਇਆ, ਉਹਨੂੰ ਮੂੰਹ ਢੱਕਿਆ ਹੋਇਆ ਹੈ।
ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੇ ਬਣਾਇਆ ਨਹੀਂ ਕੀਤੀ, ਚੱਲੇ ਹਾਂ ਜੀ।
ਸਰ, ਕੀ ਨਾਮ ਹੈ ਤੁਹਾਡਾ?
ਪ੍ਰਸ਼ਾਸਨ ਬਹੁਤ ਨਿਕੰਮਾ ਹੈ।
ਜੀ।
ਪ੍ਰਸ਼ਾਸਨ ਰਾਤੀ ਜਿਪਸੀਆਂ ਲੈ ਕੇ ਘੁੰਮਦਾ ਹੈ, ਸਵੇਰੇ ਕਿੱਥੇ ਹੁੰਦਾ ਹੈ? ਦਿਨ ਦੇ ਟਾਈਮ ਬੱਚਿਆਂ ਨੂੰ ਸਕੂਲ ਜਾਣਾ ਹੁੰਦਾ, ਫੋਨ ਖੋਲ ਕੇ ਲੈ ਜਾਂਦੇ ਆ ਚੋਰ। ਰੋਜ਼ ਦਾ ਕੰਮ ਹੈ, ਕੀ ਹੈ?
ਜੀ।
ਜਿੰਨੇ ਚੋਰ ਹੈਗੇ ਆ ਸ਼ਹਿਰ ਦੇ ਸਾਰੇ ਚੱਕਣ, ਕਿਉਂ ਨਹੀਂ ਚੱਕਦੇ? ਮਹੀਨਾ ਲੈਣਾ ਬੰਦ ਕਰੇ ਪ੍ਰਸ਼ਾਸਨ। ਜੇ ਸ਼ਹਿਰ ਨੇ ਦੁਬਾਰਾ ਧਰਨੇ ਲਾਏ, ਬਾਜ਼ਾਰ ਬੰਦ ਹੋਏ, ਤਾਂ ਫਿਰ ਮਤਲਬ ਕਿ ਫਿਰ ਐਮਐਲਏ ਵੀ ਆ ਜਾਂਦਾ ਸਵਣਾ ਵੀ ਬਾਜ਼ਾਰ ਖੋਲੋ, ਕਿਉਂ? ਸਾਡਾ ਮਸਲਾ ਹੱਲ ਕੀਤਾ ਜਾਵੇ। ਕਦੇ ਦੁਕਾਨਾਂ ਦੀਆਂ ਚੋਰੀਆਂ, ਕਦੇ ਬਾਈਕ ਚਕਿੰਦਾ, ਕਦੇ ਮੋਬਾਈਲ ਖੋਹਿੰਦੇ ਆ, ਕੀ ਹੈ?
ਵੇਖਿਆ ਜਾਵੇ ਪਹਿਲੇ ਵੀ ਤੁਹਾਡੀ ਗਲੀ 'ਚ ਕੋਈ ਚੋਰੀ ਹੋਈ ਸੀ?
ਪਹਿਲੇ ਕਈ ਚੋਰੀਆਂ ਹੋਈਆਂ ਨੇ, ਇੱਕ ਕਿਉਂ ਹੋਈ ਹੈ? ਬਾਈਕ ਚੁੱਕਿਆ ਗਿਆ, ਕਦੇ ਉਹਦੀ ਘਰ ਦੀ ਚੋਰੀ ਹੋ ਗਈ, ਕਦੇ ਕੀ ਹੋ ਗਿਆ। ਇਹ ਰੋਜ਼ ਦਾ ਕੰਮ ਹੈ, ਇੱਕ ਦਿਨ ਦਾ ਕੰਮ ਨਹੀਂ ਹੈਗਾ।
ਹੁਣ ਅੱਜ ਕੀ ਵਾਰਦਾਤ ਹੋਈ ਹੈ?
ਅੱਜ ਵਾਰਦਾਤ ਹੋਈ ਹੈ, ਗੁੜੀਆ ਕੋਲੋਂ ਫੋਨ ਖੋਇਆ।
ਜੀ। ਕਿਹੜੀ ਗਲੀ ਹੈ ਇਹ?
ਤੇਲੀਆਂ ਵਾਲੀ ਗਲੀ ਆ।
ਕਿੱਥੋਂ ਫੋਨ ਕਿੱਥੋਂ ਖੋਇਆ?
ਫੋਨ ਮੇਰੇ ਘਰ ਦੇ ਅੱਗੋਂ।
ਜੀ। ਕੋਈ ਸੀਸੀਟੀਵੀ ਤੁਹਾਡੇ ਘਰੇ ਨਹੀਂ ਲੱਗੇ?
ਨਹੀਂ ਜੀ।
ਕੋਈ ਵੇਖੇ ਗਲੀ 'ਚ?
ਮੈਂ ਤਾਂ ਜੇ ਬੰਦਾ ਲੱਭ ਲੈਂਦਾ, ਮੈਂ ਬੰਦਾ ਹੀ ਚੱਕ ਲੈਣਾ ਸੀ। ਸੀਸੀਟੀਵੀ ਲੋੜ ਹੀ ਨਹੀਂ ਮੈਨੂੰ। ਜੇ ਕੁੜੀ ਰੋਲਾ ਪਾ ਦਿੰਦੀ ਨਾ, ਇੱਟਾਂ ਸ਼ੁਰੂ ਹੋ ਜਾਣੀਆਂ ਸੀ।
ਜੀ।
ਪੂਰੀ ਗਲੀ ਦੇ ਵਿੱਚ, ਮਤਲਬ ਕਿ ਮਰਦਾਂ ਦੀ ਗਲੀ ਹੈ ਇਹ।
ਇਹ ਕਿੱਥੇ ਰਹਿੰਦੇ ਨੇ ਦੀਦੀ?
ਇਹਨਾਂ ਦਾ ਐਡਰੈਸ ਬਾਦਲ ਕਲੋਨੀ।
ਜੀ। ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨਿਕੰਮਾ ਹੈ, ਦੱਸਦਾ ਤਾਂ ਪਿਆ, ਪ੍ਰਸ਼ਾਸਨ ਕੋਲੋਂ ਕੋਈ ਮੰਗ ਨਹੀਂ ਯਾਰ। ਸਾਨੂੰ ਤਾਂ ਬੰਦਾ ਆਪ ਲੱਭ ਗਿਆ, ਅਸੀਂ ਆਪ ਲੱਭ ਲਾਂਗੇ।
ਫੋਨ ਮਿਲ ਜਾਵੇ ਸਾਨੂੰ ਬਸ, ਸਾਨੂੰ ਕੋਈ ਨਹੀਂ ਚਾਹੀਦਾ।